ਨਹੀਂ, ਤੁਸੀਂ ਦੱਸੋ ਰਾਤ ਤੁਹਾਨੂੰ ਦਰਖਾਸਤ ਦਿੱਤੀ ਗਈ ਆ ਤੇ ਤੁਸੀਂ ਕੋਈ ਕਾਰਵਾਈ ਨਹੀਂ ਕੀਤੀ।
ਜਿਹੜੀ ਲਿਖਾਓ ਗਈ,
ਕਿਹਦੀ ਸ਼ਾਇਦ ਗੈਂਗਵਾਰ ਹੋਈ? ਇਹਦਾ ਮਤਲਬ ਤੁਸੀਂ ਮੌਕੇ ਦੇ ਅਫਸਰ ਤੁਹਾਡੀ ਸ਼ਾਇਦ ਹੋਈ। ਜਦੋਂ ਰਾਤ ਦਾ ਬੰਦਾ ਫੜਦੇ
ਰਾਤ ਦੇ ਮੌਕੇ ਤੋਂ ਭੱਜਦੇ ਆ।
ਰਾਤ ਦਾ
ਇਹ ਭਾਜੀ ਇੱਥੇ ਚਾਰ ਜਣੇ ਮੁੰਡੇ ਸੀ, ਗੱਡੀ 'ਚੋਂ ਨਿਕਲੇ ਤੇ ਉਹਨਾਂ ਦੇ ਹੱਥ 'ਚ ਦੋ ਦੋ ਰਿਵਾਲਵਰ ਸੀ।
ਅੱਛਾ।
ਉਹਨਾਂ ਫਾਇਰ ਕੀਤੇ, ਮੇਰੇ ਤੇ ਹੀ ਚਾਰ ਫਾਇਰ ਕੀਤੇ। ਚੱਲ ਮੈਂ ਲੰਮੇ ਪੈ ਗਿਆ, ਦੋ ਨਾਲ ਬਚ ਗਿਆ। ਤੇ ਤਾਏ ਮੇਰੇ ਦੇ ਚਾਰ ਗੋਲੀਆਂ ਲੱਗੀਆਂ ਤੇ ਡੈਥ ਹੋ ਗਈ। ਤੇ ਦੋ ਮੇਰੇ ਇੱਕ ਬ੍ਰਦਰ ਆ ਛੋਟਾ, ਉਹਦੇ ਬਾਂਹ ਤੇ ਗੋਲੀ ਲੱਗੀ ਆ ਤੇ ਇੱਕ ਦੇ ਨਲਾਂ 'ਚ ਗੋਲੀ ਲੱਗੀ ਆ, ਉਹ ਵੀ ਚਾਚੇ ਦਾ ਮੁੰਡਾ।
ਕਿੰਨੇ ਜਣੇ ਦੀ ਡੈਥ ਹੋਈ ਹੈ?
ਨਹੀਂ, ਇੱਕ ਜਣੇ ਦੀ ਹੋਈ, ਦੋ ਜਣਿਆਂ ਦੇ ਜ਼ਖਮੀ ਗੋਲੀ ਲੱਗੀ।
ਸੀਰੀਅਸ ਜ਼ਿਆਦਾ ਆ।
ਸੀਰੀਅਸ।
ਇਹ ਜੀ ਮੈਂ ਜਗਰੂਪ ਸਿੰਘ ਖਵਾਸਪੁਰ ਸੰਘਰਸ਼ ਕਮੇਟੀ ਦਾ ਸੀਨੀਅਰ ਮੀਤ ਪ੍ਰਧਾਨ ਹੈ ਜੀ, ਖਵਾਸਪੁਰ ਤੋਂ ਪਾਈ ਤੋਂ। ਇਹ ਸਰਦਾਰ ਜੀ, ਰਾਤ ਸਾਡੇ ਇੱਥੇ ਵਾਲਾ ਗੱਲ ਹੋਈ ਆ ਵੀ ਇੱਥੇ ਕੋਈ ਪਾਸਟਰ ਦਾ ਪ੍ਰੋਗਰਾਮ ਸੀਗਾ, ਠੀਕ ਹੈ ਜੀ। ਜਦੋਂ ਰਾਤ ਇਹਨਾਂ ਨੂੰ ਪ੍ਰਸ਼ਾਸਨ ਨੂੰ ਦੱਸ ਦਿੱਤਾ ਗਿਆ ਵੀ ਆਹ ਸਾਡੇ ਇੱਥੇ ਝਗੜਾ ਹੋਣ ਵਾਲਾ, ਰਾਤ ਦਾ ਪ੍ਰਸ਼ਾਸਨ ਬਿਲਕੁਲ ਸੁੱਤਾ। ਜਾ ਕੇ ਉਹਨਾਂ ਨੂੰ ਪਤਾ ਕੀ ਕਹਿੰਦੇ ਆ? ਥਾਣੇ ਰਿਪੋਰਟ ਦੇ ਕੇ ਆਓ, ਥਾਣੇ ਜਾਓ। ਦੱਸੋ ਇਹ ਚੌਂਕੀ ਕਾਹਦੇ ਵਾਸਤੇ ਬਣਾਈ ਹੈ? ਇਹਦਾ ਮਤਲਬ ਇਹ ਮਤਲਬ ਐਮਐਲਏ ਦੀ ਸ਼ਾਇਦ ਜੋ ਮਰਜ਼ੀ ਹੋ ਰਿਹਾ। ਐਡੀ ਗੰਦੀ ਸਰਕਾਰ ਆ, ਕਹਿੰਦੀ ਵੀ ਰੰਗਲਾ Punjab ਬਣਾਉਣਾ, ਵਾਕਈ ਰੰਗਲਾ ਬਣਾਤਾ, ਖੂਨ ਨਾਲ ਰੰਗਲਾ ਕਰ ਦਿੱਤਾ ਇਹਨਾਂ ਨੇ। ਆ ਸਾਡੇ ਨਾਲ ਅੱਜ ਗੈਂਗਵਾਰ ਹੋ ਗਈ ਆ।
ਕਿੰਨੇ ਜਣਿਆਂ ਦੀ ਮੌਤ ਹੋਈ?
ਇਹ ਇੱਕ ਜਣੇ ਦੀ ਹੋਈ ਹੈ ਜੀ ਪੁਸ਼ਟੀ ਹੋਈ, ਬਾਕੀ ਸਾਰੇ ਹਸਪਤਾਲ ਆ ਜੇਰੇ ਲਾ, ਪਤਾ ਨਹੀਂ ਉਹ ਵੀ ਵਿਚਾਰੇ ਬਚਣੇ ਕਿ ਨਹੀਂ ਪਤਾ। ਚਾਰ ਚਾਰ ਪੰਜ ਪੰਜ ਗੋਲੀਆਂ ਵੱਜੀਆਂ, ਦੋ ਦੋ ਹੱਥਾਂ ਨਾਲ ਗੋਲੀਆਂ ਚਲਾਉਂਦੇ ਗੈਂਗਸਟਰ। ਦੱਸੋ ਆਮ ਬੰਦੇ ਨੂੰ ਕਦੇ ਹਥਿਆਰ ਨਹੀਂ ਹੈਗਾ, ਇਹਨਾਂ ਕੋਲ ਹਥਿਆਰ ਕਿੱਥੋਂ ਆਏ ਆ?
ਅੱਜ ਇੱਥੇ ਪੰਜ ਮੁੰਡੇ ਆਏ ਆ ਜੀ ਗੱਡੀ ਦੇ ਵਿੱਚ, i20 ਦੇ ਵਿੱਚ ਆਏ ਸੀਗੇ। ਇੱਥੇ ਕਾਲਾ ਬਲਬੀਰ, ਕਾਲਾ ਇਲਿਸ ਬਲਬੀਰ ਸਿੰਘ ਪੁੱਤਰ ਜਗੀਰ ਸਿੰਘ ਆ, ਉਹਨੂੰ ਇੱਥੇ ਆ ਕੇ ਉਹਨਾਂ ਨੇ ਗੋਲੀਆਂ ਮਾਰੀਆਂ ਨੇ ਤੇ ਉਹਨੂੰ ਦੋ ਮੁੰਡੇ ਬਚਾਉਣ ਆਏ ਆ, ਉਹਨਾਂ ਦੇ ਵੀ ਇੱਕ ਇੱਕ ਫਾਇਰ ਕਰਕੇ ਤੇ ਉਹਦੀ ਜਗੀਰ ਸਿੰਘ ਦੀ ਆਦੀ ਬਲਵਿੰਦਰ ਸਿੰਘ ਦੀ ਜਿਹੜੀ ਕਾਲੇ ਦੀ ਮੌਕੇ ਤੇ ਡੈਥ ਹੋ ਗਈ ਆ ਤੇ ਉਹ ਦੋ ਦੂਜੇ ਮੁੰਡੇ ਇੰਜਰਡ ਹੋਏ ਆ, ਉਹਨਾਂ ਨੂੰ ਹਸਪੀਟਲ ਭੇਜਿਆ ਗਿਆ। ਤੇ ਇਹ ਜਿਹੜੇ ਬੰਦੇ ਆ ਗੋਲੀਆਂ ਮਾਰ ਕੇ ਤੇ ਇੱਧਰ ਨੂੰ ਜਿਹੜੇ ਆਪਣੀ ਗੱਡੀ ਭਜਾ ਕੇ ਮੌਕੇ ਤੋਂ ਫਰਾਰ ਹੋ ਗਏ ਆ। ਇਹ ਵੱਖ-ਵੱਖ ਟੀਮਾਂ ਬੁਲਾ ਲਈਆਂ ਨੇ, ਉਹਨਾਂ ਤੇ ਰੇਡ ਕਰ ਰਹੇ ਆ ਤੇ ਇੱਕ ਅੱਧੇ ਦਿਨ ਦੇ ਵਿੱਚ ਸਾਰੇ ਜਿਹੜੇ ਦੋਸ਼ੀ ਆ ਸਲਾਖਾਂ ਦੇ ਪਿੱਛੇ ਹੋਣ।
ਇਹ ਝਗੜੇ ਦੀ ਵਜ੍ਹਾ ਰੰਜਿਸ਼ ਕੀ ਇਹਨਾਂ ਦੀ?
ਵਜ੍ਹਾ ਰੰਜਿਸ਼ ਕੋਈ ਮਾੜਾ ਮੋਟਾ ਇਹਨਾਂ ਦਾ ਰਾਤੀ ਕਿਤੇ ਤਕਰਾਰ ਹੋਇਆ ਵਾ, ਉਹ ਤਕਰਾਰ ਤੋਂ ਬਾਅਦ ਮੁੜ ਕੇ ਇਹ ਜਿਹੜੀ ਆ ਅੱਜ ਸਵੇਰੇ ਉਹ ਮੁੰਡੇ ਲੈ ਕੇ ਆਇਆ ਨਾਲ ਤੇ ਉਹਨਾਂ ਆ ਕੇ ਇਹਨੂੰ ਗੋਲੀਆਂ ਮਾਰ ਕੇ ਤੇ ਮੌਤ ਦੇ ਘਾਟ ਉਤਾਰਤਾ।
ਪਰਿਵਾਰ ਦਾ ਕਹਿਣਾ ਕਿ ਜਿਹੜੇ ਤਿੰਨ ਜਣੇ ਜ਼ਖਮੀ ਨੇ ਤੇ ਇੱਕ ਜਣੇ ਦੀ ਮੌਤ ਹੋ ਗਈ ਜਿਹੜੀ।
ਹਾਂ, ਇੱਕ ਜਣੇ ਦੀ ਡੈਥ ਹੋਈ ਆ, ਦੋ ਜਣੇ ਜਿਹੜੇ ਆ ਉਹ ਇੰਜਰਡ ਨੇ, ਇੱਕ ਦੀ ਬਾਂਹ 'ਚ ਗੋਲੀ ਲੱਗੀ ਆ, ਇੱਕ ਦੇ ਪੱਟ 'ਚ ਲੱਗੀ ਆ ਗੋਲੀ, ਉਹ ਇਲਾਜ ਲਈ ਜਿਹੜੇ ਆ ਹਸਪੀਟਲ ਭੇਜੇ ਗਏ ਆ।
ਗੱਲ ਇਹ ਆ, ਰਾਤ ਸਾਡੇ ਮੁੰਡੇ ਗਏ ਆ ਉੱਧਰ ਆਪਣੇ ਬਾਬੇ ਜੀਵਨ ਸਿੰਘ ਦੇ ਗੁਰਦੁਆਰੇ ਤੇ ਕਿਸੇ ਦੇ ਸਤਸੰਗ ਹੀ ਲਾਗੇ ਮਸੀਹ ਵਾਲਿਆਂ ਦਾ, ਉਧਰੋਂ ਮੁੰਡੇ ਚਲੇ ਗਏ ਆ। ਇਹ ਸ਼ਰੇਆਮ ਚਾਰ ਮੁੰਡੇ ਉਹਨਾਂ ਦੇ ਘਰ ਵੜ ਕੇ ਜਨਾਨੀਆਂ ਦੇ ਵੀ ਪਿਸਤੌਲ ਤੇ ਸਾਡੇ ਪ੍ਰਧਾਨ ਦਾ ਲੜਕਾ ਵਾ, ਉਹਦੇ ਕੰਨ ਤੇ ਨਾ ਪਿਸਤੌਲ ਰੱਖਿਆ ਵੀ ਤੁਸੀਂ ਸਤਸੰਗ ਕਿਉਂ ਕਰਨ ਡਏ ਹੋ? ਕਹਿੰਦਾ ਵੀ ਕੋਈ ਗੱਲ ਨਹੀਂ ਯਾਰ, ਅਸੀਂ ਕਿਹੜਾ ਕਿਸੇ ਨੂੰ ਮਾੜਾ ਚੰਗਾ ਕਹਿਣ ਡਏ ਆ। ਫੇਰ ਸਵੇਰੇ ਇਹਨਾਂ ਨੇ ਆ ਕੇ ਸ਼ਰੇਆਮ ਫੇਰ ਉਹਨਾਂ ਨੂੰ ਗੋਲੀਆਂ ਮਾਰ ਕੇ, ਜਿਨ੍ਹਾਂ ਦੇ ਵਿੱਚੋਂ ਸਾਡਾ ਵੱਡਾ ਭਰਾ ਵਾ, ਉਹਦੀ ਮੌਤ ਹੋ ਚੁੱਕੀ ਆ, ਦੂਜੇ ਮੁੰਡੇ ਵੀ ਸੀਰੀਅਸ ਆ। ਅੰਨ੍ਹੇਵਾਹ ਗੋਲੀਆਂ ਚਲਾਈਆਂ, ਦਿਨ ਦੀਵੀ ਇਹਨਾਂ ਨੇ ਗੋਲੀਆਂ ਚਲਾਈਆਂ। ਇਹ ਜੋ ਵੀ ਹੋ ਰਿਹਾ, ਇਹ ਐਮਐਲਏ ਮਨਜਿੰਦਰ ਦੀ ਸ਼ਹਿ ਦੇ ਉੱਤੇ ਹੋ ਰਿਹਾ ਵਾ ਤੇ ਸਾਡੇ ਨਾਲ ਜਾਤੀ ਪਾਤੀ ਦਾ ਵਿਤਕਰਾ ਕਰਦਾ ਉਹ। ਅਸੀਂ ਮਜਬੀ ਸਿੱਖ ਆ, ਗੁਰੂ ਦੇ ਬੇਟੇ ਆ, ਬਾਬਾ ਜੀਵਨ ਸਿੰਘ ਦੀ, ਬਾਬਾ ਦੀਪ ਸਿੰਘ ਦੀ ਔਲਾਦ ਆ, ਬਾਲਮੀਕ ਦੀ। ਭਗਵਾਨ ਇਹਨਾਂ ਲੋਕਾਂ ਦਾ ਜੀਣਾ ਹਰਾਮ ਕਰ ਦਿਆਂਗੇ ਅਸੀਂ। ਇਹ ਵੜ ਕੇ ਵੇਖੇ ਕਿਸੇ ਪਿੰਡ ਦੇ ਵਿੱਚ, ਇਹ ਮਨਜਿੰਦਰ ਨੂੰ ਅਸੀਂ ਡਾਹਾਂਗੇ ਸਾਡੇ ਮੁੰਡੇ।